Rabta Punjab ਦੇ ਸਾਰੇ ਦਰਸ਼ਕਾਂ ਦਾ ਮੈਂ ਦਰਸ਼ਨ ਸਿੰਘ ਖੋਖਰ ਸਵਾਗਤ ਕਰਦਾ। ਆਪਾਂ ਲੜੀ ਸ਼ੁਰੂ ਕੀਤੀ ਹੈ june 84 ਦੇ ਅਟੈਕ ਬਾਰੇ। ਇਸ ਅਟੈਕ ਬਾਰੇ ਬਕਾਇਦਾ ਕਿਤਾਬ ਲਿਖੀ ਹੈ ਡਾਕਟਰ ਭਗਵਾਨ ਸਿੰਘ ਨੇ, ਸਾਕਾ ਨੀਲਾ ਤਾਰਾ। ਪੂਰਾ ਨਾਂ ਹੈ ਸਾਕਾ ਨੀਲਾ ਤਾਰਾ, ਖਾਲਸਾ ਰੀਤ ਅਤੇ ਵਿਪਰਨ ਕੀ ਰੀਤ ਦਾ ਮਹਾਯੁੱਧ, ਭਾਗ ਪਹਿਲਾ। ਇਹਦਾ ਸੈਕੰਡ ਪਾਰਟ ਵੀ ਆਉਣਾ ਹੈ। ਫਿਲਹਾਲ ਇਸ ਕਿਤਾਬ ਦੇ ਵਿੱਚ ਮੁੱਖ ਤੌਰ ਤੇ ਜੋ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ june 84 ਵੇਲੇ ਘਟਨਾਵਾਂ ਵਾਪਰੀਆਂ, ਕਿਵੇਂ ਮੋਰਚਾਬੰਦੀ ਹੋਈ, ਕਿਵੇਂ ਲੜਾਈ ਹੋਈ, ਕਿਵੇਂ ਫੌਜੀਆਂ ਨੇ ਮਰਿਆਦਾ ਭੰਗ ਕੀਤੀ, ਕਿਵੇਂ ਨਿਹੱਥਿਆਂ ਨੂੰ ਸ਼ਹੀਦ ਕੀਤਾ ਗਿਆ, ਕਿਵੇਂ ਸਿੰਘਾਂ ਨੇ ਡਟ ਕੇ ਫੌਜੀਆਂ ਦਾ ਮੁਕਾਬਲਾ ਕੀਤਾ, ਉਹਦਾ ਪੂਰਾ ਵਰਣਨ ਹੈ। ਡਾਕਟਰ ਭਗਵਾਨ ਸਿੰਘ ਕਿਉਂਕਿ ਉਸ ਲੜਾਈ ਦਾ ਹਿੱਸਾ ਸਨ, ਉਹਨਾਂ ਨੇ ਅੱਖੀਂ ਡਿੱਠਾ ਹਾਲ ਲਿਖਿਆ। ਆਪਾਂ 6 ਜੂਨ ਤੱਕ ਦਾ ਸਾਰਾ ਜਿਹੜਾ ਬਿਰਤਾਂਤ ਹੈ, ਉਹਦੇ ਬਾਰੇ ਗੱਲਬਾਤ ਕਰ ਚੁੱਕੇ ਹਾਂ। ਹੁਣ 7 ਜੂਨ ਨੂੰ ਕੀ ਘਟਨਾਵਾਂ ਵਾਪਰੀਆਂ, ਉਹਦੇ ਬਾਰੇ ਗੱਲ ਕਰਾਂਗੇ। 7 ਜੂਨ ਦੀਆਂ ਘਟਨਾਵਾਂ ਦਾ ਬਿਰਤਾਂਤ ਵੀ ਲੰਮਾ ਹੈ, ਜਿਸ ਕਾਰਨ ਇਸ ਨੂੰ ਦੋ ਹਿੱਸਿਆਂ ਵਿੱਚ ਵੰਡਣ ਦੀ ਆਪਣੀ ਕੋਸ਼ਿਸ਼ ਹੈ ਤੇ ਗੱਲ ਕਰਦੇ ਹਾਂ ਸ਼ੁਰੂ। 7 ਜੂਨ ਵੀਰਵਾਰ 1984। ਹੁਣ ਆਪਾਂ ਕਰਦੇ ਹਾਂ ਜਿੱਥੋਂ ਚੈਪਟਰ ਸ਼ੁਰੂ ਹੁੰਦਾ ਹੈ। 6 ਜੂਨ ਦੀ ਰਾਤ ਫੌਜ ਵੱਲੋਂ ਸਿੰਘਾਂ ਨੂੰ ਗ੍ਰਿਫਤਾਰ ਕਰਨ, ਤਸੀਹੇ ਦੇਣ ਅਤੇ ਤਲਾਸ਼ੀਆਂ ਲੈਣ ਵਿੱਚ ਲੰਘ ਗਈ। ਦਰਬਾਰ ਸਾਹਿਬ ਕੱਲ੍ਹ ਸ਼ਾਮ ਤੋਂ ਸੁੰਨਾ ਪਿਆ ਸੀ। ਉੱਥੋਂ ਕੱਢ ਕੇ ਸਾਰੇ ਸੇਵਾਦਾਰਾਂ ਅਤੇ ਸਿੰਘ ਸਾਹਿਬਾਨ ਨੂੰ ਫੌਜ ਨੇ ਹਿਰਾਸਤ ਵਿੱਚ ਲਿਆ ਹੋਇਆ ਸੀ। ਕੱਲ੍ਹ ਸ਼ਾਮ ਤੋਂ ਗ੍ਰਿਫਤਾਰ ਕਰਕੇ ਬਿਠਾਏ ਹੋਏ ਗਿਆਨੀ ਮੋਹਨ ਸਿੰਘ ਅਤੇ ਗਿਆਨੀ ਪੂਰਨ ਸਿੰਘ ਨੂੰ ਨਾਲ ਲੈ ਕੇ ਸਵੇਰੇ 5 ਵਜੇ ਫੌਜ ਦੀ ਇੱਕ ਪਲਟੂਨ ਸਿੰਘ ਸਾਹਿਬ ਗਿਆਨੀ ਸਾਹਿਬ ਸਿੰਘ ਹੈੱਡ ਗ੍ਰੰਥੀ ਨੂੰ ਸ਼ਹੀਦ ਬੁੰਗੇ ਵਾਲੀ ਗਲੀ ਵਿਚਲੇ ਉਹਨਾਂ ਦੇ ਘਰੋਂ ਜਾ ਕੇ ਲੈ ਆਈ। ਸਿੰਘ ਸਾਹਿਬ ਦੇ ਦੱਸਣ ਮੁਤਾਬਕ ਆਟਾ ਮੰਡੀ ਵਾਲੀ ਡਿਉਢੀ ਤੋਂ ਲੈ ਕੇ ਅੰਦਰ ਪਰਕਰਮਾ ਵਿੱਚ ਹਰ ਪਾਸੇ ਫੌਜ ਹੀ ਫੌਜ ਨਜ਼ਰ ਆ ਰਹੀ ਸੀ ਅਤੇ 7-8 ਟੈਂਕ ਖੜ੍ਹੇ ਸਨ। ਬਾਬਾ ਦੀਪ ਸਿੰਘ ਦੀ ਸਮਾਧ ਲਾਗੇ ਕੋਈ 200-250 ਸਿੰਘਾਂ, ਬੀਬੀਆਂ, ਬੱਚਿਆਂ ਦੀਆਂ ਬਾਹਾਂ ਪਿੱਛੇ ਬੰਨ੍ਹੀਆਂ ਹੋਈਆਂ ਸਨ, ਜਿਨ੍ਹਾਂ ਵਿੱਚੋਂ ਕਾਫੀ ਸਾਰੇ ਉਸੇ ਤਰ੍ਹਾਂ ਹੀ ਲੇਟੇ ਹੋਏ ਸਨ। ਸਾਹਮਣੇ ਬ੍ਰਹਮ ਬੂਟਾ ਵੱਲ ਦੀ ਨੁੱਕਰ ਵਿੱਚ ਵੀ ਇੰਨੇ ਕੁ ਹੀ ਸਿੰਘ ਫੌਜ ਦੀ ਹਿਰਾਸਤ ਵਿੱਚ ਬੈਠੇ ਹੋਏ ਸਨ। ਇਹ ਸਾਰੇ ਸਿੰਘ ਸਾਹਿਬਾਨ ਨੂੰ ਵੇਖ ਕੇ ਪਾਣੀ ਪਿਆਉਣ ਲਈ ਰੌਲਾ ਪਾਉਣ ਲੱਗੇ, ਪਰ ਫੌਜ ਨੇ ਬੂਟਾਂ ਤੇ ਠੁੱਡਿਆਂ ਅਤੇ ਵੱਟਾਂ ਦੀ ਮਾਰ ਨਾਲ ਸਭ ਨੂੰ ਚੁੱਪ ਕਰਾ ਦਿੱਤਾ। ਸਿੰਘ ਸਾਹਿਬ ਜਦੋਂ ਪਰਕਰਮਾ ਵਿੱਚ ਦਾਖਲ ਹੋਏ ਤਾਂ ਉੱਥੇ ਇੱਕ ਸਿੱਖ ਕਰਨਲ ਮਿਲਿਆ, ਜਿਸ ਨੇ ਗਾਰਦ ਵਾਲੇ ਫੌਜੀਆਂ ਨੂੰ ਪੁੱਛਿਆ ਕਿ ਇਹ ਕੌਣ ਹੈ? ਜਦ ਫੌਜੀਆਂ ਨੇ ਦੱਸਿਆ ਕਿ ਇਹ ਹੈੱਡ ਗ੍ਰੰਥੀ ਹੈ ਤਾਂ ਉਸਨੇ ਬੇਰੁਖੀ ਨਾਲ ਕਿਹਾ ਕਿ ਇਸ ਨੂੰ ਅੰਦਰ ਲੈ ਚਲੋ। ਰਸਤੇ ਵਿੱਚ ਸਿੰਘ ਸਾਹਿਬ ਨੇ ਉਸ ਨੂੰ ਪੁੱਛਿਆ ਕਿ ਜੇ ਉਹ ਫੜੇ ਹੋਏ ਲੋਕਾਂ ਨੂੰ ਮਿਲ ਲਵੇ।
ਕਰਨਲ ਦਾ ਜਵਾਬ ਸੀ ਕਿ ਉਸ ਨੂੰ ਅਜਿਹੀ ਇਜਾਜ਼ਤ ਦੇਣ ਦੇ ਹੁਕਮ ਨਹੀਂ ਹਨ। ਗਿਆਨੀ ਸਾਹਿਬ ਸਿੰਘ ਨੇ ਕਿਹਾ ਕਿ ਉਹਨਾਂ ਨੂੰ ਪਾਣੀ ਹੀ ਪਿਲਾ ਦਿਓ, ਪਰ ਉਸਨੇ ਇਸ ਤੋਂ ਵੀ ਮਨ੍ਹਾ ਕਰ ਦਿੱਤਾ। ਸਿੰਘ ਸਾਹਿਬ ਨੇ ਵੇਖਿਆ, ਦਰਬਾਰ ਸਾਹਿਬ ਕੰਪਲੈਕਸ ਵਿੱਚ ਸਾਰੇ ਪਾਸੇ ਢਾਹੋ ਬਾੜਾ ਪਿਆ ਹੋਇਆ ਸੀ। ਹਰ ਉੱਚੀ ਨੀਵੀਂ ਇਮਾਰਤ ਉੱਤੇ ਲਾਲ ਝੰਡੇ ਲੱਗੇ ਹੋਏ ਸਨ, ਜਿਸ ਤੋਂ ਜ਼ਾਹਿਰ ਹੁੰਦਾ ਸੀ ਕਿ ਸਾਰਾ ਕੁਝ ਫੌਜ ਦੇ ਕਬਜ਼ੇ ਵਿੱਚ ਹੈ। ਫਸੀਲ ਸਮੇਤ ਅਕਾਲ ਤਖਤ ਦਾ ਅਗਲਾ ਹਿੱਸਾ ਪੂਰੀ ਤਰ੍ਹਾਂ ਢੱਠਾ ਹੋਇਆ ਸੀ ਅਤੇ ਇਮਾਰਤ ਵਿੱਚੋਂ ਧੂੰਏਂ ਦੇ ਗੁਬਾਰ ਉੱਠ ਰਹੇ ਸਨ। ਉੱਥੇ ਇੱਕ ਬੁਰਜੀ ਉੱਤੇ ਵੀ ਲਾਲ ਝੰਡਾ ਝੂਲ ਰਿਹਾ ਸੀ। ਘੰਟਾ ਘਰ, ਲੰਗਰ ਅਤੇ ਸਰਾਵਾਂ ਵੱਲ ਵੀ ਅੱਗ ਅਤੇ ਧੂੰਆਂ ਨਜ਼ਰ ਆ ਰਿਹਾ ਸੀ। ਸਭ ਤੋਂ ਵੱਧ ਲਪਟਾਂ ਸਿੱਖ ਰੈਫਰੈਂਸ ਲਾਇਬ੍ਰੇਰੀ ਅਤੇ ਤੇਜਾ ਸਿੰਘ ਸਮੁੰਦਰੀ ਹਾਲ ਵਿੱਚੋਂ ਉੱਠ ਰਹੀਆਂ ਸਨ, ਜਿਸ ਤੋਂ ਲੱਗਦਾ ਸੀ ਕਿ ਉੱਥੇ ਹੁਣੇ ਥੋੜ੍ਹੀ ਦੇਰ ਪਹਿਲਾਂ ਹੀ ਅੱਗ ਲੱਗੀ ਹੈ, ਪਰ ਕੋਈ ਬੁਝਾਉਣ ਦਾ ਯਤਨ ਨਹੀਂ ਹੋ ਰਿਹਾ। ਪਰਕਰਮਾ ਵਿਚਲੇ ਕਮਰਿਆਂ ਦੇ ਬੂਹੇ, ਬਾਰੀਆਂ, ਕੰਧਾਂ ਅਤੇ ਬਰਾਂਡਿਆਂ ਦੀਆਂ ਬੁਰਜੀਆਂ ਗੋਲੀਆਂ, ਬੰਬਾਂ ਨਾਲ ਹੋਈ ਤਬਾਹੀ ਦਾ ਭਿਆਨਕ ਦ੍ਰਿਸ਼ ਪੇਸ਼ ਕਰ ਰਹੇ ਸਨ। ਮਲਬੇ, ਖੂਨ ਅਤੇ ਗੋਲੀਆਂ ਦੇ ਖੋਖਿਆਂ ਨਾਲ ਕਿਧਰੇ ਪੈਰ ਰੱਖਣ ਦੀ ਜਗ੍ਹਾ ਨਹੀਂ ਸੀ ਬਚੀ। ਟੈਂਕਾਂ ਥੱਲੇ ਆਏ ਹੋਏ ਮਨੁੱਖੀ ਸਰੀਰ ਲਹੂ ਮਿੱਝਦਾ ਗਾਰਾ ਬਣ ਚੁੱਕੇ ਸਨ। ਫੌਜੀਆਂ ਨੇ ਸਿੰਘ ਸਾਹਿਬਾਨ ਨੂੰ ਜੁੱਤੀਆਂ ਪਾ ਕੇ ਹੀ ਅੰਦਰ ਆਉਣ ਲਈ ਕਿਹਾ ਸੀ, ਪਰ ਉਹਨਾਂ ਨੇ ਇਹ ਗੱਲ ਨਾ ਮੰਨੀ। ਲਾਸ਼ਾਂ ਚਾਰੇ ਪਾਸੇ ਖਿੱਲਰੀਆਂ ਹੋਈਆਂ ਸਨ, ਜੋ ਗਰਮੀ ਨਾਲ ਫੁੱਲ ਕੇ ਬਦਬੂ ਮਾਰਨ ਲੱਗ ਪਈਆਂ ਸਨ। ਸਰੋਵਰ ਵਿੱਚ ਵੀ ਕਾਫੀ ਲਾਸ਼ਾਂ ਤੈਰ ਰਹੀਆਂ ਸਨ। ਪਰਕਰਮਾ ਵਿੱਚ ਜਾਂਦਿਆਂ ਸਿੰਘ ਸਾਹਿਬਾਨ ਉੱਤੇ ਗੋਲੀ ਵੀ ਚਲਾਈ, ਜਿਸ ਤੋਂ ਉਹ ਬੜੀ ਮੁਸ਼ਕਲ ਨਾਲ ਬਚੇ। ਤਦ ਉਹਨਾਂ ਦੇ ਨਾਲ ਜਾ ਰਹੇ ਫੌਜੀ ਨੇ ਚੀਖ ਕੇ ਕਿਹਾ, "ਯੇ ਹੈੱਡ ਪ੍ਰੀਸਟ ਹੈ।" ਇਸੇ ਤਰ੍ਹਾਂ ਲਾਚੀ ਬੇਰ ਲਾਗੇ ਜਾ ਕੇ ਫਿਰ ਉਹਨਾਂ ਤੇ ਗੋਲੀ ਚਲਾਈ ਗਈ, ਜੋ ਪਰਕਰਮਾ ਦੇ ਤੇ ਪੱਥਰ ਵਿੱਚ ਵੱਜੀ। ਇਹ ਸ਼ਾਇਦ ਸਿੰਘ ਸਾਹਿਬਾਨ ਨੂੰ ਡਰਾਉਣ ਦੀ ਕੋਸ਼ਿਸ਼ ਸੀ ਜਾਂ ਫਿਰ ਫੌਜ ਵਿੱਚ ਕੋਈ ਜ਼ਾਬਤਾ ਨਹੀਂ ਸੀ ਰਿਹਾ। ਇੰਨਾ ਭਾਰੀ ਜਾਨੀ ਨੁਕਸਾਨ ਹੋਣ ਕਰਕੇ ਉਹਨਾਂ ਨੂੰ ਹਰ ਸਿੱਖ ਦੁਸ਼ਮਣ ਨਜ਼ਰ ਆ ਰਿਹਾ ਸੀ। ਇੱਥੋਂ ਤੱਕ ਕਿ ਉਹਨਾਂ ਨੂੰ ਉਹ ਸਰਕਾਰ ਉੱਤੇ ਵੀ ਕੋਈ ਭਰੋਸਾ ਨਹੀਂ ਸੀ ਰਿਹਾ ਜਿਸ ਦੀ ਉਹ ਨੌਕਰੀ ਕਰ ਰਹੇ ਸਨ, ਕਿਉਂਕਿ ਉਹਨਾਂ ਨੂੰ ਗੁੰਮਰਾਹ ਕਰਕੇ ਲਿਆਂਦਾ ਗਿਆ ਸੀ ਕਿ ਉੱਥੇ ਮੁੱਠੀ ਭਰ ਦੁਸ਼ਮਣ ਹਨ, ਜਿਨ੍ਹਾਂ ਨੂੰ 2 ਘੰਟਿਆਂ ਵਿੱਚ ਸਮਰਪਣ ਕਰਵਾ ਲਿਆ ਜਾਵੇਗਾ। ਪਰ ਇੱਕ ਹਫ਼ਤੇ ਦੀ ਗਹਿਗੱਚ ਲੜਾਈ ਤੋਂ ਬਾਅਦ ਵੀ ਆਪਰੇਸ਼ਨ ਖਤਮ ਨਹੀਂ ਸੀ ਹੋਇਆ। ਉਹਨਾਂ ਦੇ ਸੈਂਕੜੇ ਸਾਥੀ ਮੌਤ ਦੇ ਮੂੰਹ ਵਿੱਚ ਜਾ ਪਏ ਸਨ ਅਤੇ ਕਈ ਜ਼ਿੰਦਗੀ ਭਰ ਲਈ ਅਪਾਹਜ ਹੋ ਚੁੱਕੇ ਸਨ। ਇਸੇ ਲਈ ਇਹਨਾਂ ਫੌਜੀਆਂ ਦੇ ਗੁੱਸੇ ਨੂੰ ਸ਼ਾਂਤ ਕਰਨ ਲਈ ਭਾਰਤ ਸਰਕਾਰ ਨੇ 7 ਜੂਨ ਨੂੰ ਹੀ ਹਰੇਕ ਮਰਨ ਵਾਲੇ ਫੌਜੀ ਨੂੰ 1 ਲੱਖ ਰੁਪਏ ਦੀ ਨਕਦ ਸਹਾਇਤਾ, ਵਿਧਵਾ ਨੂੰ ਨੌਕਰੀ ਪੂਰੀ ਹੋਣ ਤੱਕ ਪੂਰੀ ਤਨਖਾਹ ਅਤੇ ਬੱਚਿਆਂ ਦੀ ਪੜ੍ਹਾਈ ਦਾ ਪੂਰਾ ਖਰਚਾ ਚੁੱਕਣ ਦਾ ਐਲਾਨ ਕਰ ਦਿੱਤਾ ਸੀ। ਅਪਾਹਜ ਹੋਣ ਵਾਲੇ ਫੌਜੀਆਂ ਲਈ 75,000 ਦੀ ਰਾਸ਼ੀ ਦਾ ਐਲਾਨ ਕੀਤਾ ਗਿਆ ਸੀ। ਇਸ ਤੋਂ ਪਹਿਲਾਂ ਸਰਹੱਦਾਂ ਤੇ ਮਰਨ ਵਾਲੇ ਫੌਜੀਆਂ ਨੂੰ 10,000 ਰੁਪਏ ਦੀ ਸਹਾਇਤਾ ਰਾਸ਼ੀ ਵਜੋਂ ਦਿੱਤੇ ਜਾਂਦੇ ਸਨ।
ਸਿੰਘ ਸਾਹਿਬ ਨੇ ਵੇਖਿਆ ਕਿ ਇਤਿਹਾਸਕ ਲਾਚੀ ਬੇਰ ਅਤੇ ਅਕਾਲ ਤਖਤ ਦੇ ਸਾਹਮਣੇ ਵਾਲਾ ਇਮਲੀ ਦਾ ਬੂਟਾ ਬੁਰੀ ਤਰ੍ਹਾਂ ਤਹਿਸ-ਨਹਿਸ ਹੋ ਚੁੱਕਾ ਸੀ। ਅੱਗੇ ਦਰਸ਼ਨੀ ਡਿਉਢੀ ਵਿੱਚ ਕਾਫੀ ਫੌਜੀ ਖੜ੍ਹੇ ਸਨ, ਜਿਨ੍ਹਾਂ ਵਿੱਚੋਂ ਇੱਕ ਬੋਲਿਆ, "ਯੇ ਸਾਲਾ ਕੌਣ ਹੈ?" ਉਹਨਾਂ ਤੋਂ ਸ਼ਰਾਬ ਦੀ ਬੋ ਆ ਰਹੀ ਸੀ ਅਤੇ ਉਹ ਬੀੜੀਆਂ ਵੀ ਪੀ ਰਹੇ ਸਨ। ਇਹ ਉਹੀ ਵਰਤਾਰਾ ਸੀ ਜੋ ਦੀਵਾਨ ਲਖਪਤ ਰਾਏ ਨੇ ਮੱਸੇ ਰੰਗੜ ਦੇ ਰਾਹੀਂ ਸ਼ੁਰੂ ਕੀਤਾ ਸੀ। ਮੰਡਿਆਲੀ ਕੋ ਰੰਗੜੋ ਮੱਸਾ ਤਾ ਕੋ ਨਾਮ, ਕਰੇ ਬੇਅਦਬੀ ਹਰ ਮੰਦਰ, ਪਾਪੀ ਬੜੋ ਹਰਾਮ। ਕਿਉਂਕਿ ਹਿੰਦੂ ਸ਼ਾਹੀ ਜਾਣਦੀ ਹੈ ਕਿ ਸਿੱਖਾਂ ਨੂੰ ਸਭ ਤੋਂ ਵੱਧ ਨਫ਼ਰਤ ਤੰਬਾਕੂ ਨਾਲ ਹੈ ਅਤੇ ਜੇ ਉਹਨਾਂ ਨੂੰ ਵੱਧ ਤਕਲੀਫ ਪਹੁੰਚਦੀ ਹੈ ਤਾਂ ਉਹਨਾਂ ਦੇ ਸਭ ਤੋਂ ਪਵਿੱਤਰ ਸਥਾਨ ਤੇ ਤੰਬਾਕੂ ਪੀਓ। ਵੈਸੇ ਵੀ ਜਿੱਤਣ ਤੋਂ ਬਾਅਦ ਬਾਦਸ਼ਾਹਤ ਦਾ ਰੋਹਬ ਕਾਇਮ ਕਰਨ ਦੇ ਤਿੰਨ ਵੱਡੇ ਸਾਧਨ ਹੁੰਦੇ ਹਨ। ਵੈਸੇ ਵੀ ਜਿੱਤਣ ਤੋਂ ਬਾਅਦ ਬਾਦਸ਼ਾਹਤ ਦਾ ਰੋਹਬ ਕਰਨ ਦੇ ਤਿੰਨ ਵੱਡੇ ਸਾਧਨ ਹੁੰਦੇ ਹਨ: ਹਾਰਿਆਂ ਹੋਇਆਂ ਦੀਆਂ ਔਰਤਾਂ ਨਾਲ ਖੇਹ-ਖਰਾਬੀ, ਜਾਇਦਾਦਾਂ ਦੀ ਲੁੱਟਮਾਰ ਅਤੇ ਉਹਨਾਂ ਦੀਆਂ ਧਾਰਮਿਕ ਥਾਵਾਂ ਨੂੰ ਭ੍ਰਸ਼ਟ ਕਰਨਾ। ਉਹ ਇਹ ਸਾਰਾ ਕੁਝ ਸ਼ਰੇਆਮ ਕਰ ਰਹੇ ਸਨ। ਦਰਸ਼ਨੀ ਡਿਉਢੀ ਦੇ ਉੱਪਰਲੇ ਕਮਰਿਆਂ ਵਿੱਚ, ਜਿੱਥੇ ਦਰਬਾਰ ਸਾਹਿਬ ਦੇ ਰੁਮਾਲੇ, ਚਾਨਣੀਆਂ ਰੱਖੀਆਂ ਜਾਂਦੀਆਂ ਹਨ, ਉਹਦੀਆਂ ਦੀਵਾਰਾਂ ਵਿੱਚ ਤੋਪ ਦੇ ਗੋਲਿਆਂ ਨਾਲ ਪਾੜ ਪਏ ਹੋਏ ਸਨ ਅਤੇ ਅੱਗ ਲੱਗੀ ਹੋਣ ਕਰਕੇ ਧੂੰਆਂ ਨਿਕਲ ਰਿਹਾ ਸੀ। ਦਰਬਾਰ ਸਾਹਿਬ ਅੰਦਰ ਜਾਣ ਵਾਲੇ ਪੁਲ ਤੋਂ ਲੈ ਕੇ ਦਰਬਾਰ ਸਾਹਿਬ ਨੂੰ ਵੀ ਫੌਜੀਆਂ ਨੇ ਘੇਰਿਆ ਹੋਇਆ ਸੀ। ਦਰਬਾਰ ਸਾਹਿਬ ਅੰਦਰ ਦੋ ਅਫਸਰ ਕਰਨਲ ਸਮਿੰਦਰ ਸਿੰਘ, ਕਰਨਲ ਸ਼ਰਮਾ ਅਤੇ 7-8 ਸਿੱਖ ਫੌਜੀ ਬੈਠੇ ਹੋਏ ਸਨ, ਜਿਨ੍ਹਾਂ ਵਿੱਚ ਇੱਕ ਫੌਜ ਦਾ ਗ੍ਰੰਥੀ ਵੀ ਸੀ। ਉਹਨਾਂ ਨੇ ਸਿੰਘ ਸਾਹਿਬ ਨੂੰ ਦੱਸਿਆ ਕਿ ਜਨਰਲ ਬਰਾੜ ਉਹਨਾਂ ਦੀ ਉਡੀਕ ਕਰਕੇ ਹੁਣੇ ਗਿਆ ਹੈ। ਉਹਨਾਂ ਸਿੰਘ ਸਾਹਿਬ ਨੂੰ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕਰਨ ਅਤੇ ਕੀਰਤਨ ਸ਼ੁਰੂ ਕਰਨ ਲਈ ਕਿਹਾ। ਗੁਰੂ ਗ੍ਰੰਥ ਸਾਹਿਬ ਦੀ ਬੀੜ, ਜਿਸ ਵਿੱਚ ਗੋਲੀ ਲੱਗੀ ਸੀ, ਉੱਪਰਲੀ ਛੱਤ ਉੱਤੇ ਹੀ ਸੁਖਾਸਨ ਕੀਤੀ ਹੋਈ ਸੀ। ਦਰਸ਼ਨੀ ਡਿਉਢੀ ਵਿੱਚ ਅੱਗ ਲੱਗ ਜਾਣ ਕਰਕੇ ਲੋੜੀਂਦੇ ਰੁਮਾਲੇ ਵੀ ਨਹੀਂ ਸਨ। ਗਿਆਨੀ ਜ਼ੈਲ ਸਿੰਘ ਨੇ ਆਪਣੀ ਫੇਰੀ ਤੋਂ ਵਾਪਸ ਦਿੱਲੀ ਜਾ ਕੇ ਜਹਾਜ਼ ਰਾਹੀਂ ਰੁਮਾਲੇ ਭੇਜੇ ਸਨ, ਪਰ ਸਰਕਾਰੀ ਸੰਪਤੀ ਹੋਣ ਕਰਕੇ ਉਹਨਾਂ ਦੀ ਵਰਤੋਂ ਨਾ ਕੀਤੀ ਗਈ। ਅੰਦਰ ਜ਼ਖਮੀ ਹੋਏ ਸਿੰਘਾਂ ਦਾ ਖੂਨ ਡੁੱਲ੍ਹਣ ਨਾਲ ਸਾਰਾ ਕਾਰਪਟ ਖਰਾਬ ਹੋ ਚੁੱਕਿਆ ਸੀ। ਸਿੰਘ ਸਾਹਿਬ ਨੇ ਸਿੱਖ ਫੌਜੀਆਂ ਦੀ ਮਦਦ ਨਾਲ ਅੰਦਰ ਸਫਾਈ ਕਰਾ ਕੇ 10 ਵਜੇ ਦੇ ਕਰੀਬ ਲਾਚੀ ਬੇਰ ਵਾਲੇ ਗੁਰਦੁਆਰੇ ਤੋਂ ਬੀੜ ਸਾਹਿਬ ਲਿਆ ਕੇ ਪ੍ਰਕਾਸ਼ ਕੀਤਾ, ਪਰ ਕੜਾਹ ਪ੍ਰਸ਼ਾਦ ਦੀ ਦੇਗ ਨਹੀਂ ਸੀ। ਇਸ ਲਈ ਇੱਕ ਫੌਜੀ ਸਿੱਖ ਪਤਾਸੇ ਲੈ ਆਇਆ, ਜੋ ਪ੍ਰਸ਼ਾਦ ਦੀ ਜਗ੍ਹਾ ਵੰਡੇ ਗਏ। ਦੋਵੇਂ ਕਰਨਲ ਜੋ ਅੰਦਰ ਮੌਜੂਦ ਸਨ, ਉਹ ਸਿੰਘ ਸਾਹਿਬ ਨੂੰ ਕਹਿਣ ਲੱਗੇ ਕਿ ਕੀਰਤਨ ਸ਼ੁਰੂ ਕਰਾਓ। ਤਦ ਗਿਆਨੀ ਸਾਹਿਬ ਸਿੰਘ ਨੇ ਕਿਹਾ ਕਿ ਇਸ ਲਈ ਲੋੜੀਂਦਾ ਸਟਾਫ ਮੌਜੂਦ ਨਹੀਂ, ਸਾਰੇ ਬੰਦੇ ਤੁਹਾਡੀ ਹਿਰਾਸਤ ਵਿੱਚ ਹਨ। ਉਹ ਦੋਵੇਂ ਕਰਨਲ ਕਹਿੰਦੇ, ਤੁਸੀਂ ਦੱਸੋ ਕਿਹੜੇ ਬੰਦੇ ਹਨ, ਅਸੀਂ ਛੱਡ ਦਿੰਦੇ ਹਾਂ। ਸਿੰਘ ਸਾਹਿਬ ਦੇ ਕਹਿਣ ਤੇ 15 ਬੰਦਿਆਂ ਨੂੰ ਰਿਹਾਅ ਕੀਤਾ ਗਿਆ, ਜਿਨ੍ਹਾਂ ਵਿੱਚ ਭਾਈ ਹਰਪਾਲ ਸਿੰਘ ਅਰਦਾਸੀਆ, ਗੁਰਚਰਨ ਸਿੰਘ ਤਬਲਾ ਵਾਦਕ, ਜੋ ਹਜ਼ੂਰੀ ਰਾਗੀ ਭਾਈ ਮਹਿੰਦਰ ਸਿੰਘ ਨਾਲ ਤਬਲਾ ਵਜਾਉਂਦਾ ਸੀ ਅਤੇ ਵਧੀਆ ਕੀਰਤਨ ਕਰ ਲੈਂਦਾ ਸੀ, ਇੱਕ ਸੂਰਮਾ ਸਿੰਘ, ਕਰਮਜੀਤ ਸਿੰਘ ਜੋ ਤਬਲਾ ਵਜਾ ਲੈਂਦਾ ਸੀ ਅਤੇ ਦਮਦਮੀ ਟਕਸਾਲ ਜਥੇ ਦਾ ਰਾਗੀ ਹਰਭਜਨ ਸਿੰਘ ਸ਼ਾਮਲ ਸਨ, ਜੋ ਅਗਲੇ ਕਈ ਦਿਨਾਂ ਤੱਕ ਇਕੱਲੇ ਕੀਰਤਨ ਕਰਦੇ ਰਹੇ।
ਸਵੇਰੇ 8 ਵਜੇ ਦੀਆਂ ਖਬਰਾਂ ਵਿੱਚ BBC ਨੇ ਦੱਸਿਆ ਕਿ ਪੂਰੇ ਕੰਪਲੈਕਸ ਉੱਤੇ ਫੌਜ ਨੇ ਕਬਜ਼ਾ ਕਰ ਲਿਆ ਹੈ ਅਤੇ 450 ਦੇ ਕਰੀਬ ਅੱਤਵਾਦੀਆਂ ਨੇ ਆਤਮ ਸਮਰਪਣ ਕਰ ਦਿੱਤਾ ਹੈ। ਦਰਬਾਰ ਸਾਹਿਬ ਅੰਦਰੋਂ ਫੜੇ ਗਏ 13 ਸਿੰਘ, ਜੋ ਸਿੰਘ ਸਾਹਿਬਾਨ ਅਤੇ ਬਾਕੀ ਸੇਵਾਦਾਰ ਅਤੇ 9 ਬੀਬੀਆਂ ਨੂੰ ਵੀ ਅੱਤਵਾਦੀ ਦੱਸਿਆ ਜਾ ਰਿਹਾ ਸੀ। ਦਿਨ ਵੇਲੇ ਅੰਮ੍ਰਿਤਸਰ ਦੇ ਉੱਤਰ ਪੂਰਬ ਦਿਸ਼ਾ ਵਿੱਚ ਤੋਪਾਂ ਦੇ ਗੋਲਿਆਂ ਅਤੇ ਬੰਦੂਕਾਂ ਦੇ ਚੱਲਣ ਦੀਆਂ ਆਵਾਜ਼ਾਂ ਸੁਣੀਆਂ, ਜਿਸ ਬਾਰੇ ਪਤਾ ਲੱਗਿਆ ਕਿ ਰਾਜਾ ਸਾਂਸੀ ਅਜਨਾਲਾ ਵੱਲੋਂ ਹਜ਼ਾਰਾਂ ਸਿੱਖ ਜੇਲ੍ਹ ਲਾਗੇ ਪਹੁੰਚ ਗਏ ਸਨ, ਜਿਨ੍ਹਾਂ ਉੱਤੇ ਫੌਜ ਨੇ ਗੋਲੀਆਂ ਚਲਾ ਕੇ ਅਨੇਕਾਂ ਸਿੰਘ ਸ਼ਹੀਦ ਕਰ ਦਿੱਤੇ ਹਨ। ਨਵੇਂ ਕੋਟ ਵੱਲ ਵੀ ਫੌਜੀਆਂ ਨੇ ਕਈ ਸਿੰਘ ਸ਼ਹੀਦ ਕਰ ਦਿੱਤੇ। ਗੋਲਬੜ ਲਾਗੇ ਵੀ ਫੌਜ ਨੇ ਦਰਬਾਰ ਸਾਹਿਬ ਆਉਣ ਲਈ ਪਿੰਡਾਂ ਤੋਂ ਇਕੱਠੇ ਹੋਏ ਲੋਕਾਂ ਉੱਤੇ ਗੋਲੀ ਚਲਾ ਕੇ ਕਈਆਂ ਨੂੰ ਸ਼ਹੀਦ ਕਰ ਦਿੱਤਾ। ਤਕਰੀਬਨ ਸਾਰੇ ਪਾਸਿਆਂ ਤੋਂ ਹੀ ਸਿੱਖਾਂ ਦੇ ਅੰਮ੍ਰਿਤਸਰ ਵੱਲ ਨੂੰ ਤੁਰ ਪੈਣ ਦੀਆਂ ਖਬਰਾਂ ਆ ਰਹੀਆਂ ਸਨ। ਦਿੱਲੀ, ਬੰਬਈ, ਜੰਮੂ ਕਸ਼ਮੀਰ ਵਿੱਚ ਵੀ ਸਿੱਖ ਸੜਕਾਂ ਉੱਤੇ ਨਿਕਲ ਆਏ ਸਨ। ਸਿੱਖ ਫੌਜੀਆਂ ਵੱਲੋਂ ਵੀ ਬਗਾਵਤ ਸ਼ੁਰੂ ਹੋ ਗਈ ਸੀ। ਸਰਕਾਰ ਵੱਲੋਂ ਕਰਫਿਊ ਵਿੱਚ ਦਿੱਤੀ ਜਾਣ ਵਾਲੀ ਢਿੱਲ ਵਾਪਸ ਲੈ ਲਈ ਗਈ ਸੀ, ਕਿਉਂਕਿ ਉਹ ਡਰ ਗਏ ਸਨ ਕਿ ਸੰਤਾਂ ਦੀ ਸ਼ਹੀਦੀ ਦੀ ਖਬਰ ਚਾਰੇ ਪਾਸੇ ਭਾਰੀ ਰੋਹ ਫੈਲ ਗਿਆ ਹੈ। ਸ਼ਹੀਦੀ ਖਬਰ ਨਾਲ ਚਾਰੇ ਪਾਸੇ ਭਾਰੀ ਰੋਹ ਫੈਲ ਗਿਆ ਹੈ। ਇਸ ਵੇਲੇ ਭਾਰਤੀ ਏਜੰਸੀ ਰਾਅ ਨੇ ਪਾਕਿਸਤਾਨ ਏਜੰਸੀ ISI ਦੀ ਮਦਦ ਨਾਲ ਪਾਕਿਸਤਾਨ ਰੇਡੀਓ ਅਤੇ ਟੀਵੀ ਤੋਂ ਇਹ ਖਬਰ ਚਲਾਈ ਕਿ ਸੰਤ ਭਿੰਡਰਾਂਵਾਲਾ ਫੌਜ ਦੇ ਘੇਰੇ ਵਿੱਚੋਂ ਬਚ ਕੇ ਨਿਕਲ ਗਿਆ ਹੈ ਅਤੇ ਉਹ 30 ਜੂਨ ਨੂੰ ਉਸ ਨੂੰ ਟੀਵੀ ਤੇ ਪੇਸ਼ ਕਰਨਗੇ। ਦੂਜੇ ਬੰਨੇ ਕਪੂਰਥਲੇ ਵਿੱਚ ਫੌਜੀ ਹਮਲੇ ਦੀ ਖੁਸ਼ੀ ਵਿੱਚ ਮਠਿਆਈ ਵੰਡਦੇ ਤਿੰਨ ਹਿੰਦੂਆਂ ਨੂੰ ਸਿੰਘਾਂ ਵੱਲੋਂ ਸੋਧ ਦਿੱਤਾ ਗਿਆ ਸੀ। ਹੁਸ਼ਿਆਰਪੁਰ ਦੇ ਨੈਣੇਵਾਲ ਵਿੱਚ ਵੀ ਹਮਲੇ ਦੀ ਖੁਸ਼ੀ ਮਨਾਉਂਦੇ ਤਿੰਨ ਬੰਦਿਆਂ ਨੂੰ ਮਾਰ ਦਿੱਤਾ ਗਿਆ। ਅੰਮ੍ਰਿਤਸਰ ਚਵਿੰਡਾ ਦੇਵੀ ਵਿੱਚ ਪੰਜ ਬੰਦਿਆਂ ਨੂੰ ਮਾਰ ਦਿੱਤਾ ਗਿਆ। ਇਸੇ ਤਰ੍ਹਾਂ ਤਰਨਤਾਰਨ ਏਰੀਏ ਵਿੱਚ ਵੱਖ-ਵੱਖ ਥਾਵਾਂ ਤੇ ਦਲਵੀਰ ਸਿੰਘ ਬਿੱਲੇ ਵਰਪਾਲ ਅਤੇ ਉਸਦੇ ਸਾਥੀਆਂ ਨੇ ਖੁਸ਼ੀਆਂ ਮਨਾਉਣ ਵਾਲੇ ਬੰਦਿਆਂ ਨੂੰ ਸੋਧ ਦਿੱਤਾ ਅਤੇ 17 ਤੋਂ ਵੱਧ ਨੂੰ ਜ਼ਖਮੀ ਕਰ ਦਿੱਤਾ। ਫੌਜ ਨੇ ਸੰਤ ਜਰਨੈਲ ਸਿੰਘ ਅਤੇ ਭਾਈ ਅਮਰੀਕ ਸਿੰਘ ਦੀਆਂ ਦੇਹਾਂ ਲਿਆ ਕੇ ਘੰਟਾ ਘਰ ਵਾਲੀ ਡਿਉਢੀ ਵਿੱਚ ਬਰਫ਼ ਉੱਤੇ ਰੱਖੀਆਂ ਹੋਈਆਂ ਸਨ, ਜਿਨ੍ਹਾਂ ਨੂੰ ਕਟੜਾ ਆਹਲੂਵਾਲੀਆ ਦੇ ਲੋਕਾਂ ਨੂੰ ਬੁਲਾ ਕੇ ਵਿਖਾਇਆ ਗਿਆ। ਹਿੰਦੂਆਂ ਲਈ ਇਹ ਉਤਸਵ ਮਨਾਉਣ ਵਾਂਗ ਸੀ। ਦਿਨ ਦੇ 11 ਕੁ ਵਜੇ ਸਥਾਨਕ ਹਿੰਦੂਆਂ ਦਾ ਇੱਕ ਹਜੂਮ ਨੱਚਦਾ ਅਤੇ ਇੰਡੀਅਨ ਆਰਮੀ ਜਿੰਦਾਬਾਦ ਦੇ ਨਾਅਰੇ ਮਾਰਦਾ ਆਟਾ ਮੰਡੀ ਡਿਉਢੀ ਥਾਣੀ ਅੰਦਰ ਪਰਿਕਰਮਾ ਵਿੱਚ ਆਇਆ ਤੇ ਫੌਜੀਆਂ ਨੂੰ ਖਾਣ ਪੀਣ ਦਾ ਸਮਾਨ ਵੰਡਣ ਲੱਗਾ। ਉਹ ਖੁਸ਼ੀ ਵਿੱਚ ਉੱਚੀ ਉੱਚੀ ਬੋਲ ਰਹੇ ਸਨ, "ਅੱਤਵਾਦੀ ਮਾਰ ਦਿੱਤੇ, ਅੱਤਵਾਦੀ ਮਾਰ ਦਿੱਤੇ।" ਬਾਬਾ ਦੀਪ ਸਿੰਘ ਦੀ ਸਮਾਧ ਕੋਲ ਬੰਨ੍ਹ ਕੇ ਬਿਠਾਏ ਸਿੰਘਾਂ ਨੂੰ ਇਹ ਵੇਖ ਕੇ ਕਚੀਚੀਆਂ ਆ ਰਹੀਆਂ ਸਨ, ਪਰ ਉਹ ਕਰ ਕੁਝ ਨਹੀਂ ਸਨ ਸਕਦੇ। ਇਨ੍ਹਾਂ ਸਿੰਘਾਂ ਦੀ ਬੇਚੈਨੀ ਵੇਖ ਕੇ ਫੌਜ ਦੇ ਇੱਕ ਮੁਸਲਮਾਨ ਕਰਨਲ ਇਸਰਾਰ ਖਾਨ ਨੇ ਉਸ ਹਜੂਮ ਨੂੰ ਉੱਥੋਂ ਭਜਾ ਦਿੱਤਾ। ਫੌਜ ਹੁਣ ਇੰਨੀ ਆਕੀ ਹੋ ਚੁੱਕੀ ਸੀ ਕਿ ਉਹ ਕੰਪਲੈਕਸ ਵਿੱਚ ਵੜੇ ਸਿੱਖਾਂ ਨੂੰ ਤਸੀਹੇ ਦੇਣ ਤੋਂ ਇਲਾਵਾ ਕੁਝ ਨਹੀਂ ਸੀ ਕਰ ਰਹੀ।
ਅਖੌਤੀ ਸੈਕੂਲਰ ਭਾਰਤ ਦੀ ਸੈਕੂਲਰ ਫੌਜ ਇਸ ਵੇਲੇ ਧਰਮ ਆਧਾਰਿਤ ਲੜਾਈ ਲੜ ਰਹੀ ਸੀ ਅਤੇ ਉਹਨਾਂ ਨੂੰ ਕੋਈ ਸ਼ੱਕ ਨਹੀਂ ਸੀ ਕਿ ਉਹ ਸਿੱਖ ਧਰਮ ਖਿਲਾਫ ਲੜ ਰਹੇ ਹਨ, ਜੋ ਉਹਨਾਂ ਦੀਆਂ ਧਾਰਮਿਕ ਭਾਵਨਾਵਾਂ ਵਿਚਲੇ ਪਖੰਡ ਦਾ ਖੰਡਨ ਕਰਦਾ ਹੈ। ਪਰ ਇਹਨਾਂ ਦੀ ਕਮਾਂਡ ਕਰਨ ਵਾਲੇ ਅਫਸਰ, ਜੋ ਬਹੁਤੇ ਸਿੱਖ, ਕੁਝ ਮੁਸਲਮ ਅਤੇ ਇੱਕ ਈਸਾਈ ਸੀ, ਇਹ ਸਮਝਦੇ ਸਨ ਕਿ ਉਹ ਅੱਤਵਾਦ ਖਿਲਾਫ ਦੇਸ਼ ਦੀ ਲੜਾਈ ਲੜ ਰਹੇ ਹਨ, ਜੋ ਉਹਨਾਂ ਦਾ ਬਹੁਤ ਵੱਡਾ ਭੁਲੇਖਾ ਸੀ। ਉਹਨਾਂ ਨੂੰ ਇਹ ਵੀ ਇੱਕ ਭੁਲੇਖਾ ਹੀ ਸੀ ਕਿ ਉਹ ਇਹਨਾਂ ਫੌਜੀਆਂ ਦੀ ਕਮਾਂਡ ਕਰ ਰਹੇ ਹਨ, ਕਿਉਂਕਿ ਜਦ ਸਿੰਘ ਸਾਹਿਬਾਨ ਨੇ ਇਹਨਾਂ ਅਫਸਰਾਂ ਨੂੰ ਫੌਜੀਆਂ ਦਾ ਕੰਪਲੈਕਸ ਵਿੱਚੋਂ ਸਿਗਰਟ ਪੀਣਾ ਬੰਦ ਕਰਾਉਣ ਲਈ ਕਿਹਾ ਤਾਂ ਕਿਸੇ ਕਰਨਲ, ਜਨਰਲ, ਇੱਥੋਂ ਤੱਕ ਕਿ ਸੁਪਰੀਮ ਕਮਾਂਡਰ ਗਿਆਨੀ ਜ਼ੈਲ ਸਿੰਘ ਦੀ ਵੀ ਹਿੰਮਤ ਨਹੀਂ ਸੀ ਪਈ ਕਿ ਫੌਜੀਆਂ ਨੂੰ ਸਿਗਰਟ ਅਤੇ ਸ਼ਰਾਬ ਪੀਣ ਤੋਂ ਰੋਕ ਸਕੇ। ਸਗੋਂ ਉਹਨਾਂ ਨੂੰ ਨਿਰੰਤਰ ਸ਼ਰਾਬ ਦੀ ਸਪਲਾਈ ਕੀਤੀ ਜਾਂਦੀ ਰਹੀ। ਪੰਜਾਬ ਆਬਕਾਰੀ ਅਤੇ ਕਰ ਵਿਭਾਗ ਦੇ ਨੋਟੀਫਿਕੇਸ਼ਨ ਅਨੁਸਾਰ 7 ਲੱਖ ਪਊਏ ਰਮ, 30,000 ਪਊਏ ਵਿਸਕੀ, 60,000 ਪਊਏ ਬੋਤਲਾਂ ਬੀਅਰ ਦੀਆਂ ਡਿਊਟੀ ਕਰ ਰਹੇ ਫੌਜੀਆਂ ਨੂੰ ਪੰਜਾਬ ਸਰਕਾਰ ਵੱਲੋਂ ਉਪਲਬਧ ਕਰਵਾਈਆਂ ਗਈਆਂ। ਬਸ ਉਹ ਇੰਨਾ ਹੀ ਕਰ ਸਕੇ ਕਿ ਪਰਕਰਮਾ ਵਿੱਚ ਲਿਖ ਕੇ ਤਖਤੀਆਂ ਲਟਕਾ ਦਿੱਤੀਆਂ, ਇੱਥੇ ਸ਼ਰਾਬ ਅਤੇ ਸਿਗਰਟ ਪੀਣਾ ਮਨ੍ਹਾ ਹੈ। ਜਦੋਂ ਫੌਜ ਨੇ ਹੁਕਮ ਮੰਨਣੇ ਬੰਦ ਕਰ ਦਿੱਤੇ ਤਾਂ ਪੁਲਿਸ ਨੂੰ ਬੁਲਾਉਣਾ ਪਿਆ ਤਾਂ ਜੋ ਹਥਿਆਰਾਂ ਦੀ ਰਿਕਵਰੀ, ਫੜੇ ਜਾਂ ਮਾਰੇ ਬੰਦਿਆਂ ਦੀਆਂ ਲਿਸਟਾਂ ਅਤੇ ਸਫਾਈ ਦਾ ਕੰਮ ਕੀਤਾ ਜਾ ਸਕੇ। ਸ਼ਾਮ ਦੇ 4 ਵਜੇ ਦੇ ਕਰੀਬ ਡੀਐਸਪੀ ਅਪਾਰ ਸਿੰਘ ਬਾਜਵਾ ਆਇਆ ਅਤੇ ਉਸਨੇ ਆਣ ਕੇ ਲੋਕਾਂ ਨੂੰ ਪਾਣੀ ਪਿਲਾਇਆ। ਉਸਨੇ ਹੀ ਸੰਤ ਜਰਨੈਲ ਸਿੰਘ, ਭਾਈ ਅਮਰੀਕ ਸਿੰਘ, ਜਨਰਲ ਸੁਬੇਗ ਸਿੰਘ ਅਤੇ ਬਾਬਾ ਥਾਰਾ ਸਿੰਘ ਹੋਰਾਂ ਦੀਆਂ ਚਾਰੇ ਲਾਸ਼ਾਂ ਦਾ ਪੋਸਟਮਾਰਟਮ ਡਾਕਟਰ ਦਵਿੰਦਰ ਸ਼ਰਮਾ ਤੋਂ ਕਰਵਾ ਕੇ ਕਿੱਤਿਆਂ ਵਿਚਲੇ ਸ਼ਮਸ਼ਾਨ ਘਾਟ ਵਿੱਚ 7-8 ਵਜੇ ਦੇ ਕਰੀਬ ਅੰਤਿਮ ਸੰਸਕਾਰ ਕੀਤਾ। ਸੰਤਾਂ ਦੀ ਲਾਸ਼ ਵੇਖਣ ਲਈ ਦਿੱਲੀਓਂ ਰੱਖਿਆ ਰਾਜ ਮੰਤਰੀ ਕੇਪੀ ਸਿੰਘ ਦਿਓ ਸਪੈਸ਼ਲ ਆਇਆ, ਜੋ ਭਾਈ ਅਮਰੀਕ ਸਿੰਘ ਅਤੇ ਸੰਤਾਂ ਦੀ ਦੇਹ ਦੀਆਂ ਫੋਟੋਆਂ ਖਿੱਚ ਕੇ ਨਾਲ ਲੈ ਗਿਆ। ਪੁਲਿਸ ਨੇ ਪਰਕਰਮਾ ਵਿੱਚੋਂ ਲਾਸ਼ਾਂ ਚੁੱਕਣ ਦਾ ਕੰਮ ਵੀ ਸ਼ੁਰੂ ਕੀਤਾ, ਪਰ ਜਦ ਵੇਖਿਆ ਕਿ ਇਹ ਕੰਮ ਪੁਲਿਸ ਦੇ ਵੱਸ ਦਾ ਨਹੀਂ ਤਾਂ ਮਿਊਂਸਪਲ ਕਮੇਟੀ ਦੇ ਸਫਾਈ ਕਰਮਚਾਰੀਆਂ ਨੂੰ ਬੁਲਾਇਆ ਗਿਆ। ਉਹਨਾਂ ਨੂੰ 50 ਰੁਪਏ ਪ੍ਰਤੀ ਲਾਸ਼ ਦੇ ਹਿਸਾਬ ਨਾਲ ਮਜ਼ਦੂਰੀ ਦਿੱਤੀ ਜਾ ਰਹੀ ਸੀ, ਪਰ ਜਦ ਉਹਨਾਂ ਨੂੰ ਅੰਦਰ ਆ ਕੇ ਬਦਬੂ ਮਾਰਦੀਆਂ ਗਲੀਆਂ ਹੋਈਆਂ ਲਾਸ਼ਾਂ ਦੀ ਹਾਲਤ ਵੇਖੀ ਤਾਂ ਉਹ ਵੀ ਜਵਾਬ ਦੇ ਗਏ। ਫਿਰ ਉਹਨਾਂ ਨੂੰ ਪ੍ਰਤੀ ਲਾਸ਼ 100 ਰੁਪਏ ਅਤੇ ਖੁੱਲ੍ਹੀ ਸ਼ਰਾਬ ਵੀ ਪਿਲਾਈ ਗਈ। ਇਹ ਵੀ ਕਿਹਾ ਗਿਆ ਕਿ ਲਾਸ਼ਾਂ ਤੋਂ ਮਿਲਣ ਵਾਲਾ ਕੀਮਤੀ ਸਮਾਨ, ਘੜੀ, ਸੋਨੇ ਦੇ ਗਹਿਣੇ ਆਦਿ ਵੀ ਉਹਨਾਂ ਦੇ ਹੋਣਗੇ। ਇਸ ਲਾਲਚ ਵਿੱਚ ਆ ਕੇ ਉਹਨਾਂ ਨੇ ਲਾਸ਼ਾਂ ਨੂੰ ਚੁੱਕ ਕੇ ਕੂੜਾ ਢੋਣ ਵਾਲੀਆਂ ਗੱਡੀਆਂ ਵਿੱਚ ਪਾ ਕੇ ਵੱਖ-ਵੱਖ ਸ਼ਮਸ਼ਾਨ ਘਾਟਾਂ ਵਿੱਚ ਪਹੁੰਚਾਇਆ, ਜਿੱਥੇ ਕਈ ਲਾਸ਼ਾਂ ਨੂੰ ਇਕੱਠੇ ਇੱਕ ਥਾਂ ਹੀ ਢੇਰੀ ਲਾ ਕੇ ਡੀਜ਼ਲ ਪਾ ਕੇ ਅੱਗ ਲਗਾ ਦਿੰਦੇ। ਇਸੇ ਤਰ੍ਹਾਂ ਵੱਖੋ-ਵੱਖ ਸਾਧਨਾਂ ਦੀ ਜਾਣਕਾਰੀ ਅਨੁਸਾਰ ਕੋਈ 800 ਦੇ ਕਰੀਬ ਲਾਸ਼ਾਂ ਦਾ ਸੰਸਕਾਰ ਕੀਤਾ ਗਿਆ। ਪੰਥ ਦੀ ਸਿਰਮੌਰ ਸੰਸਥਾ ਸ਼੍ਰੋਮਣੀ ਕਮੇਟੀ ਆਪਣੇ ਅਥਾਹ ਸਾਧਨਾਂ ਨਾਲ ਹੁਣ ਤੱਕ 741 ਲੋਕਾਂ ਦੀ ਹੀ ਨਿਸ਼ਾਨਦੇਹੀ ਕਰ ਸਕੀ ਹੈ, ਜਦਕਿ 763 ਲਾਸ਼ਾਂ ਕਿੱਤਿਆਂ ਵਾਲੇ ਸ਼ਮਸ਼ਾਨ ਘਾਟ ਵਿੱਚ ਅਤੇ 30 ਤੋਂ ਵੱਧ ਸ਼ਿਵਪੁਰੀ ਦੁਰਗਿਆਣਾ ਮੰਦਿਰ ਵਿੱਚ ਸੰਸਕਾਰ ਕੀਤੀਆਂ ਗਈਆਂ। ਖੈਰ, ਗਿਣਤੀ ਮਾਇਨੇ ਨਹੀਂ ਰੱਖਦੀ। ਸਿਤਮ ਦੀ ਗੱਲ ਇਹ ਕਿ ਸਿੱਖਾਂ ਨੂੰ ਉਹਨਾਂ ਦੇ ਜਾਨਾਂ ਤੋਂ ਪਿਆਰੇ ਧਾਰਮਿਕ ਸਥਾਨ ਵਿੱਚ ਪਵਿੱਤਰ ਗੁਰਪੁਰਬ ਮੌਕੇ ਇਕੱਠਾ ਕਰਕੇ ਘੇਰਿਆ ਗਿਆ। ਫਿਰ ਉਹਨਾਂ ਤੇ ਤੋਪਾਂ, ਟੈਂਕਾਂ ਨਾਲ ਹਮਲਾ ਕੀਤਾ ਗਿਆ। ਬੜੀ ਬੇਦਰਦੀ ਨਾਲ ਉਹਨਾਂ ਭੁੱਖੇ ਤਿਹਾਏ ਲੋਕਾਂ ਨੂੰ ਗੋਲੀਆਂ, ਬੰਬਾਂ ਨਾਲ ਉਡਾ ਦਿੱਤਾ। ਅੰਤ ਸਮੇਂ ਉਹਨਾਂ ਦੇ ਪਰਿਵਾਰ ਜਨਾਂ ਦੀ ਗੈਰ ਹਾਜ਼ਰੀ ਵਿੱਚ ਹੀ ਬਿਨਾਂ ਕੋਈ ਅੰਤਮ ਰਸਮ ਨਿਭਾਏ ਉਹਨਾਂ ਨੂੰ ਜਾਨਵਰਾਂ ਵਾਂਗ ਢੇਰੀਆਂ ਲਗਾ ਕੇ ਜਲਾ ਦਿੱਤਾ। ਤਰਾਸਦੀ ਵੇਖੋ ਕਿ ਇਸ ਦਾ ਇਲਜ਼ਾਮ ਵੀ ਸਿੱਖਾਂ ਦੇ ਸਿਰ ਹੀ ਮੜ੍ਹਿਆ ਗਿਆ, ਜੋ ਦਹਾਕਿਆਂ ਤੋਂ ਇਸੇ ਤਰ੍ਹਾਂ ਪ੍ਰਚਾਰਿਆ ਜਾ ਰਿਹਾ ਹੈ। ਇਹ ਧਰਮ ਯੁੱਧ ਵਿੱਚ ਸੰਤ ਜਰਨੈਲ ਸਿੰਘ ਆਪਣੇ ਹਿੱਸੇ ਦੀ ਲੜਾਈ ਸ਼ਾਨਦਾਰ ਤਰੀਕੇ ਨਾਲ ਲੜ ਕੇ ਸ਼ਹੀਦ ਹੋ ਚੁੱਕਿਆ ਸੀ, ਜਿਸ ਵਿੱਚ ਉਸ ਦਾ ਸਾਥ ਦੇਣ ਵਾਲੇ ਯੋਧੇ ਭਾਈ ਅਮਰੀਕ ਸਿੰਘ ਭੂਰਾ ਕੋਨਾ ਤਰਨਤਾਰਨ, ਜਨਰਲ ਸੁਬੇਗ ਸਿੰਘ ਖਿਆਲਾ ਅੰਮ੍ਰਿਤਸਰ, ਭਾਈ ਰਿਛਪਾਲ ਸਿੰਘ ਪੀਏ ਲਖੀਮਪੁਰ ਖੀਰੀ, ਸ਼ਾਹਜਹਾਨਪੁਰ ਯੂਪੀ ਅਤੇ ਉਹਨਾਂ ਦਾ 18 ਦਿਨ ਦਾ ਪੁੱਤਰ ਮਨਪ੍ਰੀਤ ਸਿੰਘ, ਬਾਬਾ ਥਾਰਾ ਸਿੰਘ ਔਰੰਗਾਬਾਦ ਮਹਾਰਾਸ਼ਟਰ, ਭਾਈ ਰਾਮ ਸਿੰਘ ਚਲੌਂਦਾ ਸੁਲਤਾਨਪੁਰ ਅਤੇ ਦਮਦਮੀ ਟਕਸਾਲ ਦੇ ਸਿੰਘ ਭਾਈ ਅਜੈਬ ਸਿੰਘ ਡਰਾਈਵਰ ਮਹਿਤਾ ਚੌਕ, ਭਾਈ ਅਜੀਤ ਸਿੰਘ ਫੌਜੀ ਠਰੂ, ਭਾਈ ਅਜੀਤ ਸਿੰਘ ਉਰਫ ਹਰਜੀਤ ਸਿੰਘ ਗੋਬਰ ਮੰਡੀ ਫਿਰੋਜ਼ਪੁਰ, ਭਾਈ ਅਮਰਜੀਤ ਸਿੰਘ ਖਵਾਸਪੁਰ ਤਰਨਤਾਰਨ, ਭਾਈ ਅਮਰੀਕ ਸਿੰਘ ਸ੍ਰੀ ਹਰਗੋਬਿੰਦਪੁਰ ਸਾਹਿਬ ਗੁਰਦਾਸਪੁਰ, ਭਾਈ ਅਵਤਾਰ ਸਿੰਘ ਪੱਖੋਂਕੇ, ਭਾਈ ਬਾਜ ਸਿੰਘ ਕੋਟ ਮੁਹੰਮਦ ਖਾਨ, ਭਾਈ ਬੱਗਾ ਸਿੰਘ ਖੈੜਾ ਬੇਟ, ਭਾਈ ਬਖਸ਼ੀਸ਼ ਸਿੰਘ ਮਾਲੋਵਾਲ, ਬਲਦੇਵ ਸਿੰਘ ਲਾਡੋਵਾਲ, ਬਲਦੇਵ ਸਿੰਘ ਲੱਲੇ, ਬਲਦੇਵ ਸਿੰਘ ਊਧੋ ਨੰਗਲ, ਬਲਦੇਵ ਸਿੰਘ ਬਹਾਵਲਪੁਰ, ਬਲਦੇਵ ਸਿੰਘ ਜੇਠੂਵਾਲ, ਭਾਈ ਬਲਜਿੰਦਰ ਸਿੰਘ ਚੌਂਕੀਮਾਨ, ਭਾਈ ਬਲਜਿੰਦਰ ਸਿੰਘ ਭੂਰਾ ਕੋਨਾ, ਭਾਈ ਬਲਜੀਤ ਸਿੰਘ ਠਰੂ, ਭਾਈ ਬਲਕਾਰ ਸਿੰਘ ਬਾਬਾ ਬਕਾਲਾ, ਬਲਰਾਜ ਸਿੰਘ ਮੂਧਲ, ਬਲਰਾਜ ਸਿੰਘ ਓਠੀਆਂ, ਬਲਬੀਰ ਸਿੰਘ ਕਾਲਾ ਲੱਲੇ, ਬਲਵੰਤ ਸਿੰਘ ਬੰਤਾ ਕਾਲੇ ਕੇ, ਬਲਵੰਤ ਸਿੰਘ ਕਾਕਾ ਬਸਤੀ ਵਕੀਲਾਂ ਵਾਲੀ ਫਿਰੋਜ਼ਪੁਰ, ਭਾਈ ਬਲਵਿੰਦਰ ਸਿੰਘ ਜੀਰਾ, ਭਾਈ ਪਾਨ ਸਿੰਘ ਲੀਲ ਅਲਗੋਂ ਕੋਠੀ, ਭਾਈ ਭੁਪਿੰਦਰ ਸਿੰਘ। ਇਹ ਬਹੁਤ ਸਾਰੇ ਨਾਂ ਨੇ ਜਿਨ੍ਹਾਂ ਦਾ ਇੱਥੇ ਆਪਾਂ ਜ਼ਿਕਰ ਨਹੀਂ ਕਰਾਂਗੇ। ਇਹ ਕਿਤਾਬ ਦੇ ਪੰਨਾ ਨੰਬਰ 184, 85, 86, 87 ਤੇ ਦਰਜ ਨੇ। ਤੇ ਉਸ ਤੋਂ ਬਾਅਦ ਆਪਾਂ ਅੱਗੇ ਚੱਲਦੇ ਹਾਂ। ਜਿਨ੍ਹਾਂ ਸਿੰਘ ਸ਼ਹੀਦਾਂ ਦੀ ਸ਼ਹੀਦੀ ਹੋਈ, ਉਹਦੇ ਬਾਰੇ ਉਹਨਾਂ ਦੇ ਨਾਂ ਨੇ। ਅੱਗੇ ਫਿਰ ਲਿਖਿਆ ਲੇਖਕ ਨੇ ਕਿ 3 ਜੂਨ ਨੂੰ ਆਏ ਵਰਪਾਲਾਂ ਵਾਲੇ 11 ਸਿੰਘ ਭਾਈ ਸਿੰਦਾ ਸਿੰਘ, ਅਮਰਜੀਤ ਸਿੰਘ, ਭਾਈ ਬਲਵਿੰਦਰ ਸਿੰਘ, ਭਾਈ ਗੁਰਦੀਪ ਸਿੰਘ, ਭਾਈ ਅਮਰੀਕ ਸਿੰਘ, ਭਾਈ ਸਤਿਕਾਰਤ ਸਿੰਘ ਬਿੱਲੂ, ਰਵੇਲ ਸਿੰਘ, ਭਾਈ ਦਲੀਪ ਸਿੰਘ, ਭਾਈ ਕੁਲਵੰਤ ਸਿੰਘ ਫੌਜੀ, ਭਾਈ ਰਾਮ ਸਿੰਘ, ਭਾਈ ਦਿਲਬਾਗ ਸਿੰਘ ਆਦਿ ਸਮੇਤ ਉਪਰੋਕਤ ਸਾਰੇ ਸਿੰਘਾਂ ਨੇ ਜੂਝਦੇ ਹੋਏ ਸ਼ਹਾਦਤਾਂ ਦਿੱਤੀਆਂ। ਇਹਨਾਂ ਸੂਰਮਿਆਂ ਨੇ ਮੌਜੂਦਾ ਸਮੇਂ ਵਿੱਚ ਗੜ੍ਹੀ ਚਮਕੌਰ ਸਾਹਿਬ ਦਾ ਸਾਕਾ ਦੁਹਰਾ ਕੇ ਅਜਿਹੇ ਸੰਘਰਸ਼ ਦੀ ਨੀਂਹ ਰੱਖੀ, ਜਿਸ ਨੇ ਪੂਰੇ ਭਾਰਤੀ ਸਾਮਰਾਜ ਨੂੰ ਦਹਾਕਾ ਭਰ ਵਖਤ ਪਾਈ ਰੱਖਿਆ। ਇਹਨਾਂ ਸ਼ਹੀਦ ਯੋਧਿਆਂ ਨੂੰ ਇਸ ਸੰਸਾਰ ਵਿੱਚੋਂ ਭਾਵੇਂ ਕੱਫਣ ਅਤੇ ਲੋੜੀਂਦੀ ਲੱਕੜ ਵੀ ਨਾ ਮਿਲੀ, ਪਰ ਦਰਗਾਹ ਵਿੱਚ ਇਹਨਾਂ ਦੀ ਬੇਮਿਸਾਲ ਬਹਾਦਰੀ ਦੀ ਰੱਜ ਕੇ ਜੈ ਜੈਕਾਰ ਹੋਈ ਹੋਵੇਗੀ। ਇਸ ਦੇ ਮੁਕਾਬਲੇ ਸਾਹਮਣੀ ਲੜਾਈ ਲੜ ਰਹੇ ਭਾਰਤੀ ਫੌਜੀਆਂ ਤੇ ਸਪੈਸ਼ਲ ਕਮਾਂਡੋਜ਼ ਦੀ ਮਰਨ ਗਿਣਤੀ ਦੇ ਅੰਦਾਜ਼ੇ ਵੱਖ-ਵੱਖ ਹਨ। ਜਿਵੇਂ ਸਭ ਤੋਂ ਵੱਧ ਝੂਠ ਬੋਲ ਕੇ ਸਭ ਤੋਂ ਘੱਟ ਗਿਣਤੀ ਜਨਰਲ ਬਰਾੜ ਲਿਖਦਾ ਹੈ, ਜਿਸ ਅਨੁਸਾਰ ਕੁੱਲ 83 ਫੌਜੀ ਹੀ ਮਾਰੇ ਗਏ। ਜਨਰਲ ਸੁੰਦਰ ਜੀ ਤੋਂ ਬਾਅਦ ਵੈਸਟਰਨ ਕਮਾਂਡ ਦਾ ਬਣਨ ਵਾਲਾ ਜਨਰਲ ਪੀ.ਕੇ. ਹੂਨ ਮਰਨ ਵਾਲੇ ਫੌਜੀਆਂ ਦੀ ਗਿਣਤੀ 336 ਲਿਖਦਾ ਹੈ। ਰਾਜੀਵ ਗਾਂਧੀ ਨੇ ਇੱਕ ਸਭਾ ਨੂੰ ਸੰਬੋਧਨ ਕਰਦਿਆਂ ਕਿਹਾ ਸੀ, "ਸਾਲੋਂ ਨੇ ਹਮਾਰੇ 700 ਫੌਜੀ ਮਾਰ ਦੀਏ।" ਪਰ ਇਹ ਸਾਰੀ ਗਲਤ ਬਿਆਨੀਆਂ ਹਨ। ਜਿੱਥੋਂ ਤੱਕ ਮੈਂ ਆਪਣੇ ਅੱਖੀਂ ਵੇਖਿਆ, ਘੰਟਾ ਘਰ ਅਤੇ ਸਾਹਮਣੀ ਸਿੱਖ ਰੈਫਰੈਂਸ ਲਾਇਬ੍ਰੇਰੀਆਂ ਵਾਲੀਆਂ ਦੋਹਾਂ ਡਿਉਢੀਆਂ ਤੋਂ ਲੈ ਕੇ ਅਕਾਲ ਤਖਤ ਦੇ ਵਿਹੜੇ ਤੱਕ 6 ਜੂਨ ਸਵੇਰ ਨੂੰ ਫੌਜੀ ਲਾਸ਼ਾਂ ਵਿਛੀਆਂ ਹੋਈਆਂ ਸਨ, ਜੋ ਗਿਣਤੀ ਵਜੋਂ 1000 ਤੋਂ ਉੱਪਰ ਹੋਣਗੀਆਂ। ਇਸ ਤੋਂ ਇਲਾਵਾ ਸਰਾਵਾਂ ਵੱਲ ਅਤੇ ਬਾਬਾ ਅਟੱਲ ਵੱਲ ਅਤੇ ਦੋਹਾਂ ਡਿਉਢੀਆਂ ਤੋਂ ਬਾਹਰ ਵੀ ਕੋਈ 300 ਫੌਜੀ ਮਰੇ ਹੋਣਗੇ। ਜਦ ਅਸੀਂ 6 ਤਰੀਕ ਨੂੰ ਇੱਥੋਂ ਬਾਹਰ ਨਿਕਲ ਕੇ ਧਰਮ ਸਿੰਘ ਮਾਰਕੀਟ ਲਾਗਲੇ ਟਿਕਾਣੇ ਤੇ ਪਹੁੰਚੇ ਸਾਂ, ਤਾਂ ਮੈਂ ਸਾਹਮਣੀ ਸੜਕ ਤੋਂ ਚਿੱਟੀਆਂ ਚਾਦਰਾਂ ਵਿੱਚ ਲਪੇਟੀਆਂ ਲਾਸ਼ਾਂ ਲੈ ਕੇ ਫੌਜੀ ਟਰੱਕਾਂ ਨੂੰ ਕਈ ਚੱਕਰ ਲਾਉਂਦੇ ਵੇਖਿਆ ਸੀ। ਫੌਜ ਨੇ ਮਰਨ ਵਾਲਿਆਂ ਦੀ ਅਧਿਕਾਰਤ ਗਿਣਤੀ 83 ਘੋਸ਼ਿਤ ਕਰਕੇ ਬਾਕੀਆਂ ਨੂੰ ਲਾਪਤਾ ਕਰਾਰ ਦਿੱਤਾ, ਜਿਨ੍ਹਾਂ ਨੂੰ ਕਈ ਸਾਲਾਂ ਬਾਅਦ ਬਣਦੇ ਹੱਕ ਦਿੱਤੇ ਗਏ। ਇੱਥੇ ਜ਼ਖਮੀ ਹੋਣ ਵਾਲਿਆਂ ਦੀ ਗਿਣਤੀ ਵੀ ਸੈਂਕੜਿਆਂ ਵਿੱਚ ਸੀ, ਜਦਕਿ ਫੌਜ ਨੇ ਆਪਣੇ ਜ਼ਖਮੀ 243 ਦੱਸੇ ਹਨ। ਆਪਰੇਸ਼ਨ ਬਲੂ ਸਟਾਰ ਵਿੱਚ ਬਹਾਦਰੀ ਵਿਖਾਉਣ ਲਈ 500 ਫੌਜੀਆਂ ਨੂੰ ਅਸ਼ੋਕ ਚੱਕਰ, 12 ਨੂੰ ਕੀਰਤੀ ਚੱਕਰ ਅਤੇ 34 ਨੂੰ ਸ਼ੌਰਿਆ ਚੱਕਰ ਦਿੱਤੇ ਗਏ। ਅਫਸੋਸ ਦੀ ਗੱਲ ਇਹ ਹੈ ਕਿ ਅਸ਼ੋਕ ਚੱਕਰ ਲੈਣ ਵਾਲਾ ਪਹਿਲਾ ਆਦਮੀ ਕੈਪਟਨ ਜਸਵੀਰ ਰੈਣਾ ਇੱਕ ਸਿੱਖ ਸੀ, ਜੋ ਸਭ ਤੋਂ ਪਹਿਲਾਂ ਦਰਬਾਰ ਸਾਹਿਬ ਅੰਦਰ ਦਾਖਲ ਹੋਇਆ ਅਤੇ ਆਪਣੀ ਇੱਕ ਲੱਤ ਗਵਾ ਕੇ ਹਾਲੇ ਤੱਕ ਨਰਕ ਦੀ ਜ਼ਿੰਦਗੀ ਭੋਗ ਰਿਹਾ ਹੈ, ਜਿਸ ਦਾ ਖੁਲਾਸਾ ਉਸਨੇ ਖੁਦ ਇੱਕ ਇੰਟਰਵਿਊ ਦੌਰਾਨ ਕੀਤਾ ਹੈ। ਉਸ ਦੀਆਂ ਆਉਣ ਵਾਲੀਆਂ ਪੀੜ੍ਹੀਆਂ ਕਿਵੇਂ ਦੱਸਿਆ ਕਰਨਗੀਆਂ ਕਿ ਸਾਡੇ ਬਾਪੂ ਨੂੰ ਦਰਬਾਰ ਸਾਹਿਬ ਉੱਤੇ ਹਮਲਾ ਕਰਨ ਲਈ ਭਾਰਤ ਦਾ ਚੌਥਾ ਵੱਡਾ ਫੌਜੀ ਅਵਾਰਡ ਮਿਲਿਆ। ਕੱਲ੍ਹ 4-5 ਵਜੇ ਤੋਂ ਬਾਹਾਂ ਬੰਨ੍ਹ ਕੇ ਪਰਕਰਮਾ ਵਿੱਚ ਵੱਖ-ਵੱਖ ਥਾਵਾਂ ਤੇ ਬਿਠਾਏ ਗਏ ਸਾਰੇ ਸਿੰਘਾਂ ਬੀਬੀਆਂ, ਬੱਚਿਆਂ ਨੂੰ ਸ਼ਾਮ ਨੂੰ ਘੰਟਾ ਘਰ ਵੱਲ ਲਿਆ ਕੇ ਇਕੱਠੇ ਕਰ ਲਿਆ ਅਤੇ ਉਹਨਾਂ ਦੀਆਂ ਲਿਸਟਾਂ ਬਣਾ ਕੇ ਸਥਾਨਕ ਪੁਲਿਸ ਦੇ ਹਵਾਲੇ ਕਰਨ ਦੀ ਬਜਾਏ ਗੱਡੀਆਂ ਵਿੱਚ ਭਰ ਕੇ ਫੌਜੀ ਛਾਉਣੀ ਵਿੱਚ ਲਿਜਾਣਾ ਸ਼ੁਰੂ ਕਰ ਦਿੱਤਾ, ਜੋ ਰਾਤ ਭਰ ਇਹ ਸਿਲਸਿਲਾ ਚੱਲਦਾ ਰਿਹਾ। ਅਸੀਂ ਛੱਤ ਉੱਤੇ ਬੈਠ ਕੇ ਵੇਖਦੇ ਰਹੇ। ਪਤਾ ਲੱਗਿਆ ਕਿ ਫੌਜ ਨੇ ਕੋਈ 2000 ਦੇ ਕਰੀਬ ਲੋਕਾਂ ਨੂੰ ਹਿਰਾਸਤ ਵਿੱਚ ਲਿਆ ਸੀ, ਜਿਨ੍ਹਾਂ ਨੂੰ ਫੌਜੀ ਛਾਉਣੀ ਵਿੱਚ ਲਿਜਾ ਕੇ ਹਥਿਆਰ ਰੱਖਣ ਵਾਲੇ ਅਜਿਹੇ ਕਮਰਿਆਂ ਵਿੱਚ ਬੰਦ ਕਰ ਦਿੱਤਾ ਗਿਆ, ਜਿੱਥੇ ਕੋਈ ਖਿੜਕੀ ਨਹੀਂ ਸੀ ਅਤੇ ਲੋਹੇ ਦੇ ਦਰਵਾਜ਼ੇ ਸਨ। 20-25 ਬੰਦਿਆਂ ਦੀ ਸਮਰੱਥਾ ਵਾਲੇ ਕਮਰਿਆਂ ਵਿੱਚ 70-80 ਲੋਕਾਂ ਨੂੰ ਭਖਦੀ ਗਰਮੀ ਵਿੱਚ ਬੰਦ ਕੀਤਾ ਗਿਆ, ਜਿੱਥੇ ਭੁੱਖੇ ਤਿਹਾਏ 37 ਲੋਕ ਰੱਬ ਨੂੰ ਪਿਆਰੇ ਹੋ ਗਏ। ਦੋ ਵਾਰ ਫੌਜ ਨੇ ਲੋਕਾਂ ਉੱਤੇ ਗੋਲੀਆਂ ਚਲਾ ਕੇ 200 ਤੋਂ ਵੱਧ ਬੰਦੇ ਮਾਰ ਦਿੱਤੇ। ਫੌਜ ਨੇ ਇਹਨਾਂ ਸਾਰੇ ਲੋਕਾਂ ਨੂੰ ਸਿਰਫ ਤਸੀਹੇ ਦੇ ਕੇ ਮਾਰਨ ਲਈ ਹੀ ਹਿਰਾਸਤ ਵਿੱਚ ਲਿਆ ਸੀ। ਇੱਥੋਂ ਬਚੇ 1782 ਬੰਦਿਆਂ, ਜਿਨ੍ਹਾਂ ਵਿੱਚ 309 ਔਰਤਾਂ ਅਤੇ ਬੱਚੇ ਵੀ ਸਨ, ਦਾ ਕੀ ਕੀਤਾ ਜਾਵੇ, ਇਹ ਸਾਰਿਆਂ ਲਈ ਇੱਕ ਕਾਨੂੰਨੀ ਅੜਚਨ ਬਣ ਗਈ। ਡੀਸੀ ਅੰਮ੍ਰਿਤਸਰ ਨੇ ਇੱਕ ਡਿਊਟੀ ਮੈਜਿਸਟ੍ਰੇਟ ਸਥਾਪਿਤ ਕੀਤਾ ਅਤੇ ਇਹਨਾਂ ਸਾਰਿਆਂ ਨੂੰ 107/51 ਅਧੀਨ ਉਸ ਦੇ ਪੇਸ਼ ਕੀਤਾ ਗਿਆ। ਭਾਰਤੀ ਕਾਨੂੰਨ ਅਨੁਸਾਰ ਡਿਊਟੀ ਮੈਜਿਸਟ੍ਰੇਟ ਇਸ ਧਾਰਾ ਅਧੀਨ ਮੁਲਜ਼ਮ ਦੀ ਜ਼ਮਾਨਤ ਲੈ ਕੇ ਤੁਰੰਤ ਰਿਲੀਜ਼ ਕਰ ਸਕਦਾ ਹੈ। ਇਸ ਲਈ ਉਹਨਾਂ ਨੂੰ ਰਿਮਾਂਡ ਤੇ ਫੌਜ ਦੀ ਹਿਰਾਸਤ ਵਿੱਚ ਦੇਣ ਤੋਂ ਮੈਜਿਸਟ੍ਰੇਟ ਡਰ ਗਿਆ। ਜਦ ਇਹ ਗੱਲ ਸਰਕਾਰ ਤੱਕ ਪਹੁੰਚੀ ਤਾਂ ਰਾਜਪਾਲ ਨੇ ਅੰਦਰੂਨੀ ਸਲਾਹਕਾਰ ਸੁਰਿੰਦਰ ਨਾਥ, ਜੋ ਬਾਅਦ ਵਿੱਚ ਰਾਜਪਾਲ ਬਣਿਆ, ਚੰਡੀਗੜ੍ਹ ਤੋਂ ਚੱਲ ਕੇ ਮੈਜਿਸਟ੍ਰੇਟ ਢਿੱਲੋਂ ਨੂੰ ਕੋਆਪਰੇਟ ਕਰਨ ਲਈ ਸਮਝਾਉਣ ਆਇਆ। ਮੈਜਿਸਟ੍ਰੇਟ ਨੇ ਉਸੇ ਤਰ੍ਹਾਂ ਹੀ ਕੀਤਾ ਜਿਵੇਂ ਉਸ ਨੂੰ ਕਿਹਾ ਗਿਆ ਸੀ। ਸਾਰੇ ਮੁਲਜ਼ਮ ਰਿਮਾਂਡ ਉੱਤੇ ਫੌਜ ਦੀ ਹਿਰਾਸਤ ਵਿੱਚ ਦਿੱਤੇ ਗਏ, ਜਿੱਥੇ ਸਾਰੀਆਂ ਭਾਰਤੀ ਏਜੰਸੀਆਂ ਨੇ ਉਹਨਾਂ ਤੋਂ ਪੁੱਛਗਿੱਛ ਕਰਨ ਅਤੇ ਤਸੀਹੇ ਦੇਣ ਲਈ ਲੰਮਾ ਸਮਾਂ ਲਗਾਇਆ। 2017 ਵਿੱਚ ਜ਼ਿਲ੍ਹਾ ਜੱਜ ਗੁਰਬੀਰ ਸਿੰਘ ਨੇ ਇੱਕ ਪਟੀਸ਼ਨ ਦਾ ਫੈਸਲਾ ਕਰਦਿਆਂ ਇਸ ਨੂੰ ਗੈਰ ਕਾਨੂੰਨੀ ਹਿਰਾਸਤ ਮੰਨ ਕੇ 40 ਬੰਦਿਆਂ ਨੂੰ 4-4 ਲੱਖ ਰੁਪਏ ਮੁਆਵਜ਼ਾ ਦਿਵਾਇਆ ਸੀ। ਹਿਰਾਸਤ ਵਿਚਲੇ ਇਹਨਾਂ ਸਾਰਿਆਂ ਨੂੰ ਏ, ਬੀ ਅਤੇ ਸੀ ਸ਼੍ਰੇਣੀ ਵਿੱਚ ਵੰਡਿਆ ਗਿਆ। ਏ ਵਾਲੇ 896 ਘੱਟ ਗੁਨਾਹਗਾਰ, ਬੀ ਵਾਲੇ 556 ਸ਼ੱਕੀ ਅਤੇ ਸੀ ਸ਼੍ਰੇਣੀ ਵਾਲੇ 330 ਬੰਦੇ ਸਭ ਤੋਂ ਖਤਰਨਾਕ ਸਮਝੇ ਗਏ। ਏ ਸ਼੍ਰੇਣੀ ਵਾਲੇ 454 15 ਜੂਨ ਨੂੰ ਰਿਹਾਅ ਕਰ ਦਿੱਤੇ। ਇਸੇ ਸ਼੍ਰੇਣੀ ਦੇ 182 ਅਗਲੇ ਦਿਨ 16 ਜੂਨ ਨੂੰ ਅਤੇ 192 29 ਜੂਨ ਨੂੰ ਰਿਹਾਅ ਕਰ ਦਿੱਤੇ ਗਏ। ਇਹਨਾਂ ਵਿੱਚੋਂ 104 ਔਰਤਾਂ ਅਤੇ 10 ਬੱਚਿਆਂ ਨੂੰ ਲੁਧਿਆਣਾ ਜੇਲ੍ਹ ਵਿੱਚ ਭੇਜ ਦਿੱਤਾ। 30 ਬੱਚੇ ਸੰਗਰੂਰ ਜੇਲ੍ਹ ਵਿੱਚ ਭੇਜੇ ਗਏ, ਜਿਨ੍ਹਾਂ ਬਾਰੇ ਅਖਬਾਰ ਵਿੱਚ ਪੜ੍ਹ ਕੇ ਬੰਗਲੌਰ ਦੀ ਜੰਮਪਲ ਬੰਗਾਲੀ ਸਮਾਜ ਸੇਵੀ ਔਰਤ ਕਮਲਾ ਦੇਵੀ ਚੱਟੋਪਾਧਿਆਏ ਦੁਆਰਾ ਇੱਕ ਰਿਟ ਪਟੀਸ਼ਨ ਦਾਇਰ ਕੀਤੀ, ਜਿਸ ਤੋਂ ਬਾਅਦ 1 ਸਾਲ ਤੋਂ ਲੈ ਕੇ 72 ਸਾਲ ਤੱਕ ਦੇ 26 ਬੇਕਸੂਰਾਂ ਨੂੰ ਰਿਹਾਅ ਕੀਤਾ ਗਿਆ। ਬਾਕੀ ਬੀ ਅਤੇ ਸੀ ਸ਼੍ਰੇਣੀ ਵਾਲੇ 367 ਬੰਦਿਆਂ ਨੂੰ ਫੈਡਰੇਸ਼ਨ ਦੀ ਸਾਰੀ ਲੀਡਰਸ਼ਿਪ ਸਮੇਤ ਖਤਰਨਾਕ ਅੱਤਵਾਦੀਆਂ ਵਜੋਂ ਪਛਾਣ ਕੇ ਅਜਮੇਰ ਜੇਲ੍ਹ ਵਿੱਚ ਭੇਜ ਦਿੱਤਾ। ਬਾਕੀਆਂ ਨੂੰ ਪੰਜਾਬ ਦੀਆਂ ਸੰਗਰੂਰ, ਨਾਭਾ, ਪਟਿਆਲਾ ਅਤੇ ਪਟਿਆਲਾ ਆਦਿ ਜੇਲ੍ਹਾਂ ਵਿੱਚ ਭੇਜਿਆ ਗਿਆ। ਇੱਥੇ ਜ਼ਖਮੀ ਹੋਣ ਵਾਲੇ 200 ਦੇ ਕਰੀਬ ਬੰਦਿਆਂ ਨੂੰ ਵੀ ਇਹ ਸਾਰਾ ਕੁਝ ਸਹਿਣਾ ਪਿਆ ਅਤੇ ਗੰਭੀਰ ਜ਼ਖਮੀਆਂ ਨੂੰ ਵੀ ਕਈ ਦਿਨ ਬਾਅਦ ਹਸਪਤਾਲ ਪਹੁੰਚਾਇਆ ਗਿਆ। ਇੰਨੇ ਦਿਨ ਉਹ ਆਪਣੇ ਜ਼ਖਮਾਂ ਨਾਲ ਹੀ ਭੁੱਖੇ ਤਿਹਾਏ ਫੌਜ ਦਾ ਅਣਮਨੁੱਖੀ ਤਸ਼ੱਦਦ ਸਹਾਰਦੇ ਰਹੇ, ਪਰ ਉਹਨਾਂ ਦੀ ਸੁਣਵਾਈ ਕਰਨ ਵਾਲਾ ਉੱਥੇ ਕੋਈ ਨਹੀਂ ਸੀ। ਅਸਲ ਵਿੱਚ ਇਹ ਜ਼ੁਲਮ ਦਾ ਅੰਤ ਨਹੀਂ ਸੀ, ਸਗੋਂ ਸ਼ੁਰੂਆਤ ਸੀ। ਸੋਚੀ ਸਮਝੀ ਸਾਜ਼ਿਸ਼ ਤਹਿਤ ਸਿੱਖਾਂ ਦਾ, ਖਾਸ ਕਰਕੇ ਅੰਮ੍ਰਿਤਧਾਰੀ ਸਿੰਘਾਂ ਦਾ ਸ਼ਿਕਾਰ ਖੇਡਣਾ ਸਿਰਫ ਸ਼ੁਰੂ ਹੋਇਆ ਸੀ, ਜੋ ਹਰਿਮੰਦਰ ਸਾਹਿਬ ਕੰਪਲੈਕਸ ਤੋਂ ਅੰਮ੍ਰਿਤਸਰ ਅਤੇ ਅੱਗੇ ਪੂਰੇ ਪੰਜਾਬ ਵਿੱਚ ਚੱਲਣਾ ਸੀ। 7 ਜੂਨ ਨੂੰ ਦਿੱਲੀ ਵਿੱਚ ਗ੍ਰਹਿ ਮੰਤਰਾਲੇ ਨੇ ਐਲਾਨ ਕਰ ਦਿੱਤਾ ਕਿ ਆਪਰੇਸ਼ਨ ਦਾ ਪਹਿਲਾ ਹਿੱਸਾ ਕਾਮਯਾਬੀ ਨਾਲ ਖਤਮ ਹੋ ਗਿਆ ਹੈ ਅਤੇ ਦੂਜੇ ਹਿੱਸੇ ਦੀ ਸ਼ੁਰੂਆਤ ਕੀਤੀ ਜਾ ਰਹੀ ਹੈ, ਜਿਸ ਵਿੱਚ ਹਥਿਆਰਾਂ ਦੀ ਭਾਲ, ਅੱਤਵਾਦੀਆਂ ਦੀ ਫੜੋ-ਫੜੀ ਕੀਤੀ ਜਾਵੇਗੀ। ਬੁਲਾਰੇ ਅਨੁਸਾਰ ਇਹ ਬਹੁਤ ਹੀ ਔਖਾ ਟਾਸਕ ਸੀ ਜੋ ਸੁਰੱਖਿਆ ਬਲਾਂ ਨੂੰ ਸੌਂਪਿਆ ਗਿਆ ਅਤੇ ਇਸ ਉੱਤੇ ਕਿੰਨਾ ਸਮਾਂ ਲੱਗੇਗਾ, ਇਸ ਬਾਰੇ ਕੁਝ ਨਹੀਂ ਦੱਸਿਆ ਜਾ ਸਕਦਾ। ਇਸੇ ਸ਼ਾਮ 8 ਵਜੇ ਦੂਰਦਰਸ਼ਨ ਤੋਂ ਫੌਜੀ ਹਮਲੇ ਦੀਆਂ ਫੋਟੋਆਂ ਅਤੇ ਖਬਰਾਂ ਵਿਖਾਈਆਂ ਗਈਆਂ। ਮੇਜਰ ਜਨਰਲ SK Brar ਨੇ ਦੂਰਦਰਸ਼ਨ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਅੰਮ੍ਰਿਤਸਰ ਸਾਹਿਬ ਅੰਦਰਲੇ ਅੱਤਵਾਦੀਆਂ ਪਿੱਛੇ ਵਿਦੇਸ਼ੀ ਹੱਥ ਸਪਸ਼ਟ ਹੋ ਗਿਆ ਹੈ, ਕਿਉਂਕਿ ਉੱਥੋਂ ਕਈ ਪਾਸਪੋਰਟ ਮਿਲੇ ਹਨ ਜਿਨ੍ਹਾਂ ਉੱਤੇ ਪਾਕਿਸਤਾਨੀ ਵੀਜ਼ਾ ਸਟੈਂਪ ਲੱਗੀ ਹੋਈ ਸੀ। ਉਸ ਅਕਲ ਦੇ ਅੰਨ੍ਹੇ ਨੂੰ ਇਹ ਨਹੀਂ ਸੀ ਪਤਾ ਕਿ ਸਿੱਖ ਸ਼ਰਧਾਲੂਆਂ ਦੇ ਇਹ ਵੀਜ਼ੇ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਪੁਰਬ ਤੇ ਪਾਕਿਸਤਾਨ ਜਾਣ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਲਵਾਏ ਸਨ। ਕਰਫਿਊ ਲੱਗ ਜਾਣ ਕਾਰਨ ਬਹੁਤ ਸਾਰੇ ਲੋਕ ਜਾ ਨਹੀਂ ਸਨ ਸਕੇ ਅਤੇ ਉਹਨਾਂ ਦੇ ਪਾਸਪੋਰਟ ਸ਼੍ਰੋਮਣੀ ਕਮੇਟੀ ਦਫ਼ਤਰ ਵਿੱਚ ਹੀ ਰਹਿ ਗਏ ਸਨ, ਜੋ ਫੌਜ ਦੇ ਹੱਥ ਲੱਗ ਗਏ। ਟੀਵੀ ਤੇ ਫੌਜੀਆਂ ਵਿੱਚ ਘਿਰੇ ਹੋਏ ਇਕਲੌਤੇ ਸਿਵਲ ਬੰਦੇ ਨਾਲ ਗੱਲ ਕਰਾਈ ਗਈ, ਜੋ ਆਲ ਇੰਡੀਆ ਰੇਡੀਓ ਦਾ ਨੁਮਾਇੰਦਾ ਸੀ। ਉਹ ਸਾਫ਼ ਝੂਠ ਬੋਲ ਰਿਹਾ ਸੀ ਕਿ ਫੌਜੀ ਦਰਬਾਰ ਸਾਹਿਬ ਵਿੱਚ ਪ੍ਰਵੇਸ਼ ਕਰਨ ਵੇਲੇ ਪੂਰੀ ਸ਼ਰਧਾ ਵਿਖਾਉਂਦੇ ਹਨ ਅਤੇ ਹਥਿਆਰ ਦਰਸ਼ਨੀ ਡਿਉਢੀ ਵਿੱਚ ਰੱਖ ਕੇ ਅੱਗੇ ਜਾਂਦੇ ਹਨ। ਉਹਨਾਂ ਨੇ ਇਹ ਵੀ ਦੱਸਿਆ ਕਿ ਦਰਬਾਰ ਸਾਹਿਬ ਦੀ ਇਮਾਰਤ ਨੂੰ ਇੱਕ ਝਰੀਟ ਤੱਕ ਨਹੀਂ ਸੀ ਆਈ। ਸੋ ਇਹ ਸੀ 7 ਜੂਨ ਦਾ ਵੇਰਵਾ। 7 ਜੂਨ ਦਾ ਜਿਹੜਾ ਵਰਤਾਂਤ ਅਗਲੇ ਹਿੱਸੇ ਵਿੱਚ ਤੁਹਾਨੂੰ ਫਿਰ ਦੱਸਾਂਗੇ। ਫਿਲਹਾਲ ਦਿਓ ਆਗਿਆ।